ਵਿਜੇ ਜੀ, ਪੰਜਾਬ 'ਚ ਜਾਂ ਆਪਣੇ ਪੰਜਾਬੀ ਭਾਈਚਾਰੇ 'ਚ ਨਾ ਇੱਕ ਕਹਾਵਤ ਖਾਸੀ ਚੱਲਦੀ ਆ ਕਿ ਯਾਰੀ ਪੱਕੀ, ਖਰਚਾ ਆਪਣਾ ਆਪਣਾ।
ਹੂੰ ਹਾਂਜੀ।
ਟਰੰਪ ਨੇ ਇਹ ਗੱਲ ਕਹੀ ਹੈ ਆਪਣੀ ਗੱਲ 'ਚ। ਉਹ ਕਹਿੰਦਾ ਮੈਂ ਪੀਐਮ ਦਾ ਸਨਮਾਨ ਕਰਦਾ, ਪਰ ਇੱਕ ਸੌ ਬਿਆਸੀ ਕਰੋੜ ਕਿਉਂ?
ਹੂੰ ਹੂੰ
ਉਹ ਕਹਿੰਦਾ ਯਾਰੀ ਪੱਕੀ ਆ ਪਰ ਖਰਚਾ ਆਪਣਾ ਆਪਣਾ।
ਹੂੰ ਹੂੰ
ਸਰਹੰਦ ਤੋਂ ਨਾ ਸਾਡੇ ਪਿੰਡ ਨੂੰ ਇੱਕ ਬੱਸ ਜਾਂਦੀ ਆ, ਮਤਲਬ ਸਰਕਾਰੀ ਬੱਸ ਸ਼ਾਮ ਨੂੰ ਇੱਕ ਪੱਕੀ ਤੁਰਦੀ ਹੁੰਦੀ ਸੀ ਤੇ ਸਵੇਰ ਨੂੰ ਪਿੰਡਾਂ ਤੋਂ ਲੋਕਾਂ ਨੇ ਜਿਹੜਾ ਸ਼ਹਿਰੋਂ ਬਾਜ਼ਾਰ ਸਮਾਨ ਖਰੀਦਣ ਆਉਣਾ। ਹੁਣ ਤਾਂ ਚਲੋ ਬਦਲ ਗਿਆ ਸਿਸਟਮ, ਆਪਣੀਆਂ ਕਾਰਾਂ 'ਚ ਆਉਂਦੇ ਆ, ਸਕੂਟਰਾਂ ਤੇ ਆਉਂਦੇ ਆ।
ਹੂੰ
ਉਹ ਬੱਸ ਸਵੇਰੇ ਆਉਣੀ ਤੇ ਪਿੰਡੋਂ ਬੀਬੀਆਂ ਨੇ ਆ ਜਾਣਾ ਕਿ ਹਾਂ ਭਾਈ ਅੱਜ ਸਮਾਨ ਲੈ ਕੇ ਜਾਣਾ, ਤੇ ਸ਼ਾਮ ਨੂੰ ਉਸ ਬੱਸ 'ਚ ਜਾਣਾ।
ਹੂੰ
ਬੱਸ ਐ ਤੁੰਨ ਕੇ ਜਾਂਦੀ ਸੀ ਕਿਉਂਕਿ ਸਰਕਾਰੀ ਛੁੱਟੀ ਵਾਲੇ ਬੰਦੇ ਵੀ ਉਸੇ ਟਾਈਮ ਚੜ੍ਹਦੇ ਸੀ ਉਸ ਬੱਸ 'ਚ।
ਜੀ।
ਬੱਸ ਸਵਾਰੀਆਂ ਨਾਲ ਭਰੀ ਆ ਤੇ ਵਿਚਾਲੇ ਜਿੱਥੇ ਆਪਾਂ ਖੜ ਜਾਂਦੇ ਆ, ਉੱਥੇ ਵਿਚਾਰੀਆਂ ਥੱਕੀਆਂ ਟੁੱਟੀਆਂ ਪੂਰੇ ਬਾਜ਼ਾਰ 'ਚੋਂ ਸ਼ਾਪਿੰਗ ਕਰਕੇ ਆਈਆਂ ਦੋ ਬੀਬੀਆਂ ਸਮਾਨ ਲੈ ਕੇ ਬੈਠੀਆਂ ਨੇ, ਭਾਂਡਾ ਟਿੱਕਰ ਲੈ ਕੇ ਬੈਠੀਆਂ ਨੇ। ਅਸੀਂ ਵੀ ਉਸੇ ਕਤਾਰ 'ਚ ਖੜੇ ਆ ਪਿੱਛੇ।
ਹੂੰ
ਤੇ ਹੁਣ ਉਹ ਸਾਰਾ ਰਾਸ਼ਨ ਪੱਤਾ ਇਕੱਠਾ ਖਰੀਦ ਕੇ ਆਈਆਂ ਨੇ ਤੇ ਉੱਥੇ ਬੈਠੀਆਂ ਦੀ ਵਾਰੀ ਜਦੋਂ ਕੰਡਕਟਰ ਆਇਆ ਤਾਂ ਇੱਕ ਬੀਬੀ ਕਹਿੰਦੀ ਕਿ ਭਾਈ ਮੇਰਾ ਹੁਣ ਖੀਸੇ 'ਚ ਹੱਥ ਨਹੀਂ ਪੈਂਦਾ, ਬਹੁਤ ਔਖੀ ਬੈਠੀ ਆਂ, ਤੂੰ ਮੇਰੀ ਵੀ ਟਿਕਟ ਕਟਾ ਦੇ, ਤੈਨੂੰ ਪਿੰਡ ਜਾ ਕੇ ਦੇ ਦੂੰਗੀ।
ਹੂੰ
ਕਹਿੰਦੀ ਨਾ ਟਿਕਟ ਆਪਣੀ ਲੈ, ਕੀ ਪਤਾ ਜੇ ਤੂੰ ਰਾਹ 'ਚ ਮਰ ਗਈ, ਕਹਿੰਦੀ ਮੇਰੇ ਪੈਸੇ ਕੌਣ ਦਊਗੀ। ਮਤਲਬ ਦੋ ਤਿੰਨ ਰੁਪਈਏ ਟਿਕਟ ਸੀ।
ਜੀ ਜੀ ਜੀ।
ਸੋ ਉਹ ਹਾਲ ਇਹ ਟਰੰਪ ਤੇ ਮੋਦੀ ਦਾ ਹੁਣ
ਹੂੰ।
ਕਿ ਉਹ ਯਾਰੀ ਪਕਾਉਂਦੇ ਨੇ, ਇਕੱਠੇ ਸੌਦੇ ਕਰਦੇ ਨੇ ਲੱਖਾਂ ਕਰੋੜਾਂ ਦੇ ਹਥਿਆਰਾਂ ਦੇ, ਹੈਂ ਸਮਾਨ ਇੱਧਰ ਉੱਧਰ ਟੈਰਿਫ ਤੂੰ ਲਾ ਦੇ, ਮੈਂ ਲਾ ਦੇ, ਆਹ ਸਾਡਾ ਸਮਾਨ, ਤੇਲ ਵੀ ਲੈ ਜੀ ਇੱਕ ਟੈਂਕੀ ਭਰ ਕੇ, ਉਹ ਵੀ ਅਸੀਂ ਤੁਹਾਨੂੰ ਵੇਚ ਦਾਂਗੇ ਹੁਣ। ਮਤਲਬ ਇਹ ਸਾਰਾ ਕੁਝ ਕਰਦੇ ਨੇ ਤੇ ਪਰ ਕਹਿੰਦੇ ਨਾ ਪੈਸੇ ਨਹੀਂ ਹੁਣ।